ਮਸੀਹ ਦੇ ਲਈ। ਉੱਚੀ ਆਵਾਜ਼ ਨਾਲ ਹਾਲੇਲੂਇਆ ਬੋਲਦੇ। ਉੱਚੀ ਆਵਾਜ਼ ਨਾਲ ਬੋਲੋ ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਜ਼ਬਰਦਸਤ ਗਵਾਹੀ ਭਾਈ ਆਪਣੇ ਮੂੰਹ ਤੋਂ ਹੀ ਦੱਸਣਗੇ ਸਾਰੀ ਗਵਾਹੀ।
ਹਾਲੇਲੂਇਆ। ਸਾਰੀ ਕਲੀਸਿਆ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਮੈਂ ਇਹ ਦੱਸਣਾ ਚਾਹੁੰਦਾ ਕਿ ਮੇਰੇ ਬੱਚੇ ਨੂੰ ਅਸੀਂ ਝੋਨਾ ਲਾ ਰਹੇ ਸੀ ਤੇ ਪੇਟ ਵਿੱਚ ਬਹੁਤ ਦਰਦ ਹੋ ਰਿਹਾ ਸੀ। ਅਸੀਂ ਰੱਬ ਦੇ ਦਾਸ ਜੀ ਨੂੰ ਫੋਨ ਲਾਇਆ, ਕਿਸੇ ਕਾਰਨ ਗੱਲ ਨਹੀਂ ਹੋਈ ਤੇ ਅਸੀਂ ਦਵਾਈ ਵੀ ਬਹੁਤ ਲਈ ਬੱਚੇ ਦੀ, ਬਾਕੀ ਫਰਕ ਨਹੀਂ ਪਿਆ। ਫਿਰ ਅਸੀਂ ਰਾਤ ਨੂੰ ਸ਼ਾਮ ਦੇ ਵੇਲੇ ਪਾਸਟਰ ਜੀ ਨੇ ਪ੍ਰਾਰਥਨਾ ਕੀਤੀ ਤੇ ਬੱਚਾ ਬਿਲਕੁਲ ਸਹੀ ਹੋ ਗਿਆ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੇ ਲਈ, ਜ਼ੋਰ ਦੀ
ਔਰ ਦੂਸਰੀ ਗਵਾਹੀ ਆਪਣੀ, ਪ੍ਰਭੂ ਜੀ ਨੇ ਆਪਾਂ ਨੂੰ ਏਸੀ ਦੇ ਨਾਲ ਅਸ਼ੀਸ਼ ਦਿੱਤੀ।
ਤਾਰੀਫ ਕਰੋ। ਨੈਕਸਟ ਗਵਾਹੀ ਦੇ ਲਈ ਵੀ ਔਰ ਸੈਕਿੰਡ ਗਵਾਹੀ ਵੀ ਤੁਹਾਡੀ ਹੈ। ਇੱਕ ਹੋਰ ਟੈਸਟੀਮਨੀ ਹੈ, ਤੁਸੀਂ ਕਾਫੀ ਦੱਸੀਆਂ ਨੇ।
ਉਹ ਪਾਸਟਰ ਗਵਾਹੀਆਂ ਤਾਂ ਬਹੁਤ ਨੇ, ਬਾਕੀ
ਹਾਲੇਲੂਇਆ।
ਆਪ ਬਹੁਤ ਖੁਸ਼ ਹਾਂ ਜੀ।
ਉੱਚੀ ਆਵਾਜ਼ ਨਾਲ ਬੋਲੋ ਹਾਲੇਲੂਇਆ।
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 ਸੋ ਧਿਆਨ ਦੇ ਨਾਲ ਸੁਣਨਾ, ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦੇ ਬੇਟੇ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਈ ਔਰ ਪਹਿਲਾਂ ਕੰਟੀਨਿਊ ਚਰਚ ਆ ਰਹੇ ਸੀਗੇ, ਲੇਕਿਨ ਫਿਰ ਕੰਮ ਦੇ ਕਾਰਨ, ਕਿਸੇ ਵਜ੍ਹਾ ਦੇ ਕਾਰਨ ਚਰਚ ਨਹੀਂ ਆ ਪਾਏ। ਇੱਦਾਂ ਹੀ ਹੈ ਨਾ?
ਹਾਂਜੀ ਹਾਂਜੀ
ਸੋ ਚਰਚ ਨਹੀਂ ਆਏ ਤੇ ਇਹਨਾਂ ਦੇ ਬੇਟੇ ਨੂੰ ਪੇਟ ਦੀ ਦਰਦ ਹੋਈ, ਪੇਟ ਦੇ ਵਿੱਚ ਦਰਦ ਹੋਣੇ ਸ਼ੁਰੂ ਹੋਈ। ਜਦੋਂ ਪੇਟ 'ਚ ਦਰਦ ਹੋਈ ਤੋ ਇਹਨਾਂ ਦੇ ਨਾਲ ਗੱਲ ਨਹੀਂ ਹੋਈ ਫੋਨ ਤੇ। ਜਦੋਂ ਇਹਨਾਂ ਨੇ ਮੈਨੂੰ ਫੋਨ ਕਰਿਆ, ਮੈਂ ਕਿਤੇ ਗਿਆ ਸੀ, ਮੈਂ ਫਿਰ ਬੈਕ ਕਾਲ ਕੀਤੀ। ਇਹਨਾਂ ਦੀ ਬੇਟੀ ਨੇ ਫੋਨ ਉਠਾਇਆ, ਕਹਿੰਦੇ ਪਾਸਟਰ ਜੀ ਉਹ ਤਾਂ ਖੇਤ ਗਏ, ਅਸੀਂ ਪਤਾ ਨਹੀਂ ਖੇਤ ਆ ਗਏ, ਉਹ ਖੇਤ ਗਏ ਨੇ, ਲੇਕਿਨ ਅਸੀਂ ਤੁਹਾਡੀ ਗੱਲ ਕਰਵਾ ਦਾਂਗੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਹੈ। ਔਰ ਬਾਅਦ ਵਿੱਚ ਇਹਨਾਂ ਨੇ ਫੋਨ ਤੇ ਪ੍ਰਾਰਥਨਾ ਕਰਵਾਈ ਔਰ ਰਾਤ ਠੀਕ ਰਿਹਾ। ਔਰ ਜਿੱਦਾਂ ਹੀ ਮੈਂ ਪ੍ਰੇਅਰ ਕਰ ਰਿਹਾ ਰਾਤ ਫੋਨ ਦੇ ਵਿੱਚ, ਇਹ ਵੀ 10, 10:30 ਦਾ ਟਾਈਮ ਸੀਗਾ, ਇਸ ਬੱਚੇ ਤੇ ਦੁਸ਼ਟ ਆਤਮਾ ਦੇ ਅਟੈਕ ਹੋਣੇ ਸ਼ੁਰੂ ਹੋ ਗਏ। ਸਮਝ ਲੱਗੀ? ਇਹ ਫਿਰ ਪਹਿਲੇ ਦੀ ਤਰ੍ਹਾਂ ਦੁਸ਼ਟ ਆਤਮਾ ਦੇ ਵਿੱਚ ਉਦਾਂ ਹੀ ਇਹਨੂੰ ਹੋਣਾ ਸ਼ੁਰੂ ਹੋ ਗਿਆ, ਇਹਨੇ ਮਾਰਨਾ ਸ਼ੁਰੂ ਕੀਤਾ, ਇਹ ਬੇਸੁਰਤ ਹੋ ਗਿਆ, ਇਹਨੂੰ ਕੁਝ ਵੀ ਪਤਾ ਨਹੀਂ ਹੈ। ਔਰ ਨੈਕਸਟ ਟਾਈਮ ਜਦੋਂ ਅਗਲੇ ਦਿਨ ਸਵੇਰੇ ਤੜਕੇ ਲੈ ਕੇ ਮੈਂ ਰਾਤ ਪ੍ਰੇਅਰ ਕੀਤੀ, ਰਾਤ ਸੁੱਤਾ, ਸਵੇਰੇ ਜਦੋਂ ਲੈ ਕੇ ਆਏ ਪ੍ਰੇਅਰ ਕੀਤੀ ਔਰ ਜਿਹੜਾ ਦੁਸ਼ਟ ਆਤਮਾ ਦਾ ਅਟੈਕ ਇਸ ਬੱਚੇ ਦੇ ਉੱਤੇ ਸੀ, ਉਸ ਤੋਂ ਬਾਅਦ ਬਿਲਕੁਲ ਕੋਈ ਪੇਟ ਦੀ ਦਰਦ ਨਹੀਂ, ਕੋਈ ਬਿਮਾਰੀ ਨਹੀਂ, ਕੋਈ ਦੁਸ਼ਟ ਆਤਮਾ ਨਹੀਂ, ਅੱਜ ਬਿਲਕੁਲ ਸਹੀ ਸਲਾਮਤ ਤੁਹਾਡੇ ਸਾਹਮਣੇ ਖੜਾ ਹੈ। ਜ਼ੋਰ ਦੀ ਤਾਰੀਫ ਕਰੋ ਪ੍ਰਭੂ ਯਿਸੂ ਦੇ ਲਈ। ਇਸ ਤਰ੍ਹਾਂ ਹੀ ਹੈ, ਇਸ ਤਰ੍ਹਾਂ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਛੋਟੇ ਬੱਚੇ ਨੂੰ ਮਾਈਕ ਦਿਓ। ਸੋ ਬੇਟਾ, ਜਦੋਂ ਤੈਨੂੰ ਪੇਟ ਦੀ ਪ੍ਰੋਬਲਮ ਹੋ ਰਹੀ ਸੀਗੀ ਤੋ ਉਸ ਟਾਈਮ ਤੈਨੂੰ ਕੀ ਹੋਣਾ ਸ਼ੁਰੂ ਹੋਇਆ ਸੀਗਾ?
ਦਰਦ ਹੋਣ ਲੱਗ ਪਿਆ ਸੀ।
ਜਦੋਂ ਦਰਦ ਹੋ ਰਿਹਾ ਉਸ ਤੋਂ ਬਾਅਦ ਤੁਸੀਂ ਕਾਫੀ ਜ਼ਿਆਦਾ ਚੱਕਰ ਆ ਰਹੇ ਸੀ, ਤੁਸੀਂ ਇੱਦਾਂ ਦੱਸ ਰਹੇ ਸੀ, ਮਾਰਦੇ ਸੀਗੇ, ਤੁਹਾਨੂੰ ਕੁਝ ਪਤਾ ਲੱਗਦਾ ਸੀ ਕਿ ਨਹੀਂ ਲੱਗਦਾ ਸੀ?
ਨਹੀਂ।
ਕੁਝ ਵੀ ਨਹੀਂ ਪਤਾ ਲੱਗਦਾ ਸੀ।
ਨਾ।
ਔਰ ਕਾਫੀ ਜ਼ਿਆਦਾ ਇਹ ਆਪਣੇ ਪਰਿਵਾਰ ਦੇ ਮਾਰ ਰਿਹਾ ਸੀਗਾ, ਆਪਣੀ ਮੰਮਾ ਨੂੰ, ਆਪਣੀ ਸਿਸਟਰ ਨੂੰ ਮਾਰ ਰਿਹਾ ਸੀਗੇ, ਲੱਤਾਂ ਮਾਰਦਾ ਸੀਗਾ, ਤੁਹਾਨੂੰ ਪਤਾ ਕੁਝ ਵੀ ਨਹੀਂ ਲੱਗਦਾ ਸੀ।
ਨਾ।
ਲੇਕਿਨ ਜਦੋਂ ਪ੍ਰੇਅਰ ਹੋਈ, ਪ੍ਰੇਅਰ ਹੋਣ ਤੋਂ ਬਾਅਦ ਜਦ ਦੁਆ ਕੀਤੀ ਤੇਰੇ ਲਈ, ਜਦੋਂ ਦੁਆ ਕੀਤੀ ਗਈ ਉਸ ਤੋਂ ਬਾਅਦ ਫਿਰ ਤੂੰ
ਇਹ ਦਾਸ ਜੀ ਮੋਬਾਈਲ ਵੀ ਤੋੜਦਾ ਸੀ ਬਹੁਤ ਜੀ।
ਮੋਬਾਈਲ ਵੀ ਤੋੜਦਾ ਸੀਗਾ।
ਕਹਿੰਦਾ ਮੈਨੂੰ ਪ੍ਰਾਰਥਨਾ ਨਹੀਂ ਸੁਣੀ।
ਸੋ ਜਦੋਂ ਫੋਨ ਕਰਵਾਉਣ ਲੱਗੇ ਤੇ ਦੱਸ ਰਹੇ ਨੇ ਫੋਨ ਵੀ ਤੋੜਦਾ ਸੀ, ਲੇਕਿਨ ਜਦੋਂ ਪ੍ਰੇਅਰ ਹੋ ਗਈਆਂ ਉਸ ਤੋਂ ਬਾਅਦ ਬੇਟਾ
ਠੀਕ ਹੋ ਗਿਆ।
ਉਸ ਤੋਂ ਬਾਅਦ ਦੁਬਾਰਾ ਕਦੇ ਨਹੀਂ ਆਇਆ?
ਨਹੀਂ ਜੀ, ਬਿਲਕੁਲ ਠੀਕ ਹੈ।
ਅੱਜ ਕਿੰਨੇ ਦਿਨ ਹੋ ਗਏ ਨੇ?
ਅੱਜ 4 ਦਿਨ ਹੋ ਗਏ ਨੇ, ਬਿਲਕੁਲ ਠੀਕ ਹੈ ਜੀ।
ਬਿਲਕੁਲ ਠੀਕ ਹੈ। ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੀ। ਪੂਰੀ ਤਰ੍ਹਾਂ ਆਜ਼ਾਦ ਹੈ ਪਰਮੇਸ਼ਵਰ ਦੀ ਕਿਰਪਾ ਦੇ ਦੁਆਰਾ। ਸੋ ਨੈਕਸਟ ਦੱਸਣਾ ਹੈ, ਪ੍ਰਭੂ ਨੇ ਇਹਨਾਂ ਨੂੰ ਨਵੇਂ ਏਸੀ ਦੇ ਨਾਲ ਬਲੈਸ ਕੀਤਾ ਔਰ ਪਰਮੇਸ਼ਵਰ ਦਾ thanks ਹੈ। ਆਈਏ ਆਪਾਂ ਸਭ ਜਣੇ ਆਪੋ।